ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਫਰੀਦਕੋਟ ਸ਼ਹਿਰ ਵਿੱਚ ਗੁਰੂ ਗੋਬਿੰਦ ਸਿੰਘ ਮੈਡੀਕਲ ਦੇ ਆਸ-ਪਾਸ ਕੀਤੇ ਹੋਏ ਨਜਾਇਜ਼ ਕਬਜ਼ਿਆਂ ਤੇ ਨਗਰ ਕੌਂਸਲ ਅਤੇ ਪੁਲਿਸ ਪ੍ਰਸ਼ਾਸਨ ਨੇ ਮਿਲ ਕੇ ਕੀਤੀ ਵੱਡੀ ਕਾਰਵਾਈ। ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰਪਾਲ ਸਿੰਘ ਨਿੰਦਾ ਨੇ ਦੱਸਿਆ ਕਿ ਮੈਡੀਕਲ ਜਾਂ ਹੋਰ ਪੂਰੇ ਸ਼ਹਿਰ ਵਿੱਚ ਕਿਤੇ ਵੀ ਜਿਨ੍ਹਾਂ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹਨ, ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਉਹਨਾਂ ਦੇ ਨਜਾਇਜ਼ ਕਬਜ਼ੇ ਛੁਡਾਏ ਜਾਣਗੇ ਅਤੇ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਦੇਖਦੇ ਹਾਂ ਪੂਰੀ ਖਬਰ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਰਾਜੂ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਲੋਕਲ ਹੀ ਹੈ ਜੀ।
ਕਾਹਦਾ ਖੋਖਾ ਸੀਗਾ ਤੁਹਾਡਾ?
ਸਾਡਾ ਹੀ ਰੋਟੀ ਦਾ ਹੋਟਲ ਸੀਗਾ ਜੀ। ਔਰ ਨਾਲ ਇੱਥੇ ਸਾਨੂੰ ਹੋ ਹੀ ਗਈ 15-20 ਸਾਲ ਜੀ।
ਕਰ ਰਹੇ ਸੀ? ਅੱਛਾ, ਨਗਰ ਕੌਂਸਲ ਵੱਲੋਂ ਕੋਈ ਅਲਟੀਮੇਟ ਦਿੱਤਾ ਗਿਆ ਸੀ ਜਗ੍ਹਾ ਖਾਲੀ ਕਰਨ ਵਾਸਤੇ?
ਉਹਨਾਂ ਨੇ ਕਿਹਾ ਤਾਂ ਸੀਗਾ ਜੀ, ਪਰ ਅਸੀਂ ਉਹਨਾਂ ਤੋਂ ਜਗ੍ਹਾ ਮੰਗਦੇ ਸੀ ਜਾਂ ਸਾਨੂੰ ਕੋਈ ਕਿਤੇ ਜਗ੍ਹਾ ਦਿੱਤੀ ਜਾਵੇ ਜੀ, ਕਿ ਮਤਲਬ ਕਿ ਅਸੀਂ ਹੋਰ ਕਿਤੇ ਅੱਡਾ ਲਾ ਲਈਏ ਜੀ। ਠੀਕ ਹੈ ਜੀ, ਪੱਕੇ ਤੌਰ ਤੇ ਸਾਨੂੰ ਕੋਈ ਭਾਵੇਂ 5-5 ਫੁੱਟ ਹੀ ਜਗ੍ਹਾ ਦਿੱਤੀ ਜਾਵੇ, ਠੀਕ ਹੈ ਜੀ, ਕਿ ਸਾਡੇ ਬੱਚੇ ਭੁੱਖੇ ਨਾ ਮਰਨ, ਠੀਕ ਹੈ ਜੀ। ਪਰ ਸਾਨੂੰ ਉਹ ਕਹਿ ਕੇ ਚਲੇ ਜਾਂਦੇ ਸੀਗੇ ਜੀ, ਪਰ ਉਹਨਾਂ ਨੇ ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ। ਅੱਜ ਮਤਲਬ ਕਿ ਸਾਨੂੰ ਕਿਹਾ ਤਾਂ ਹੈ ਸੀ ਉਹਨਾਂ ਨੇ ਇੱਕ ਦੋ ਦਿਨ ਪਹਿਲਾਂ ਵੀ, ਪਰ ਅਸੀਂ ਜਗ੍ਹਾ ਭਾਲਦੇ ਸੀ, ਪਰ ਜਗ੍ਹਾ ਦਾ ਕੋਈ ਮਸਲਾ ਹੱਲ ਨਹੀਂ ਹੋਇਆ ਜੀ। ਅੱਜ ਇੱਕੋ ਦਮ ਆਏ, ਉਹਨਾਂ ਨੇ ਧਾਵਾ ਬੋਲਿਆ ਜੀ, ਸਾਰਾ ਤੋੜ ਭੰਨ ਕੇ ਚਲੇ ਗਏ ਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਬਾਜ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਫਰੀਦਕੋਟ ਦੇ।
ਅੱਜ ਨਗਰ ਕੌਂਸਲ ਵੱਲੋਂ ਜੋ ਨਜਾਇਜ਼ ਕਬਜ਼ੇ ਜਿਹੜੇ ਇੱਥੇ ਖਾਲੀ ਕਰਵਾਏ ਜਾ ਰਹੇ ਹੈ ਤੇ ਉਹਦੇ 'ਚ ਤੁਹਾਡਾ ਖੋਖਾ ਵੀ ਜਿਹੜਾ ਹੈਗਾ ਭੰਨਿਆ ਗਿਆ?
ਹਾਂਜੀ, ਭੰਨਿਆ ਗਿਆ ਜੀ।
ਕਿੰਨੀ ਦੇਰ ਤੋਂ ਇਸ ਕੰਮ ਕਰਦੇ ਸੀ?
ਇਹ 8 ਸਾਲ ਹੋ ਗਏ ਜੀ।
ਕਾਹਦਾ ਖੋਖਾ ਕਾਹਦਾ ਸੀਗਾ?
ਚਾਹ ਦਾ ਹੀ ਸੀਗਾ ਜੀ।
ਇਸ ਸੰਬੰਧ ਵਿੱਚ ਤੁਸੀਂ ਮਿਲੇ ਸੀ ਕਿਸੇ ਨੂੰ?
ਹਾਂ, ਨੰਦੇ ਕੋਲੇ ਗਏ ਸੀ ਸਾਰੇ ਜਣੇ ਇਕੱਠੇ ਹੋ ਕੇ ਤੇ ਉਹ ਕਹਿੰਦੇ ਵੀ ਵੀਰਵਾਰ ਮੀਟਿੰਗ ਆ, ਵੀਰਵਾਰ ਤੋਂ ਬਾਅਦ ਅਸੀਂ ਦੱਸਾਂਗੇ ਤੁਹਾਨੂੰ, 2 ਦਿਨਾਂ ਦਾ ਟਾਈਮ ਦੇਵਾਂਗੇ। ਤੇ 15 ਮਿੰਟ ਮਗਰੇ ਤੁਰਿਆ ਆ, ਮਗਰੇ ਜੇਸੀਬੀ ਆਈ ਆ, ਉਹਨਾਂ ਨੇ ਪੁੱਛਿਆ ਦੱਸਿਆ ਨਾ, ਕੋਈ ਟਾਈਮ ਦਿੱਤਾ ਤੇ ਸਾਰਾ ਸਮਾਨ ਭੰਨ ਗਏ, ਫਰਿੱਜ ਵੀ ਭੰਨ ਗਏ, ਸਾਰਾ ਮੇਰਾ ਨੁਕਸਾਨ ਘੱਟ ਤੋਂ ਘੱਟ ਲੱਖ 1.5 ਲੱਖ ਦਾ ਕਰ ਗਏ ਜੀ। ਮੈਂ ਮਸਾਂ ਫੈਂਸ ਤੇ ਪੈਸੇ ਫੜ ਫੜ ਕੇ ਟਾਈਮ ਪਾਸ ਕੀਤਾ।
ਅੱਜ ਆਪਣਾ ਨਗਰ ਕੌਂਸਲ ਵੱਲੋਂ ਜੋ ਅੱਜ ਨਜਾਇਜ਼ ਕਬਜ਼ੇ ਜਿਹੜੇ ਖਾਲੀ ਕਰਵਾਏ ਗਏ ਆ?
ਇਹ ਅਸੀਂ ਸਰਕਾਰੀ ਥਾਂ ਤੇ ਬੈਠੇ ਸੀ, ਆਪਦਾ ਘਰ ਦਾ ਰੁਜ਼ਗਾਰ ਚਲਾ ਰਹੇ ਸੀ ਤੇ ਸਾਡੇ ਘਰੇ ਕੋਈ ਕਮਾਉਣ ਵਾਲਾ ਹੈ ਨਹੀਂ ਹੈ, ਤਾਂ ਕਰਕੇ ਫਿਰ ਇੱਥੇ ਸਾਨੂੰ ਬਹੁਤ ਚਿਰ ਹੋ ਗਿਆ ਬੈਠਣ ਨੂੰ, ਕਈ ਸਾਲ ਹੋ ਗਏ ਆ। ਤੇ ਇੱਥੇ ਬਹੁਤ ਦੁਕਾਨਾਂ ਜਿਵੇਂ ਕਰਦੇ ਗਰੀਬ ਲੋਕ ਆ ਜਿਹੜੇ ਬਾਹਰ ਬੈਠੇ ਆ, ਤੇ ਐਵੇਂ ਹੀ ਅਸੀਂ ਬੈਠੇ ਸੀ, ਅੱਜ ਆ ਕੇ ਸਾਰਾ ਤੋੜ ਗਏ ਆ। ਤੇ ਅਸੀਂ ਚਾਹੁੰਦੇ ਆ ਵੀ ਸਾਨੂੰ ਵੀ ਥੋੜੀ ਥੋੜੀ ਥਾਂ ਦਿੱਤੀ ਜਾਵੇ ਜੋ ਅਸੀਂ ਆਪਦਾ ਰੁਜ਼ਗਾਰ ਚਲਾ ਸਕੀਏ।
ਦੇ ਬਾਰੇ ਇਹੀ ਕਹਿਣਾ ਵੀ ਸਾਡੀਆਂ ਰੇਹੜੀਆਂ ਤਾਂ ਲੱਗਣੀਆਂ ਚਾਹੀਦੀਆਂ। ਜੇ ਨਹੀਂ ਤੇ ਸਾਡਾ ਛੱਤਾਂ ਦਾ ਕੰਮ ਸੀਗਾ, ਛੱਤਾਂ ਅਸੀਂ ਲਵਾਤੀਆਂ।
ਕਾਹਦਾ ਖੋਖਾ ਸੀਗਾ ਤੁਹਾਡਾ?
ਸਾਡਾ ਫਲ ਫਰੂਟ ਦਾ ਹੈ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਇਹ ਹੋ ਗਏ ਸਾਨੂੰ 5-6 ਸਾਲ।
ਨਗਰ ਕੌਂਸਲ ਨੇ ਕੋਈ ਪਹਿਲਾਂ ਅਲਟੀਮੇਟ ਦਿੱਤਾ ਸੀਗਾ ਖੋਖੇ ਖਾਲੀ ਕਰਨ ਵਾਸਤੇ, ਜਗ੍ਹਾ ਖਾਲੀ ਕਰਨ ਵਾਸਤੇ?
ਨਹੀਂ, ਪਹਿਲਾਂ ਨਹੀਂ ਦਿੱਤਾ।
ਕੋਈ
ਆ 2-3 ਦਿਨਾਂ ਦੇ ਵਿੱਚ ਹੀ ਕੀਤਾ ਇਹਨਾਂ ਨੇ।
ਅੱਛਾ। ਹਾਂਜੀ ਸਰ, ਜੋ ਅੱਜ ਨਗਰ ਕੌਂਸਲ ਵੱਲੋਂ ਤੇ ਟ੍ਰੈਫਿਕ ਮੁਲਾਜ਼ਮਾਂ ਵੱਲੋਂ ਅੱਜ ਜੋ ਇੱਥੇ ਨਜਾਇਜ਼ ਕਬਜ਼ੇ ਕੀਤੇ ਜਾ ਰਹੇ ਆ, ਕੀ ਕਹਿਣਾ ਜੀ?
ਇਹ ਜੀ ਨਗਰ ਕੌਂਸਲ ਵੱਲੋਂ ਸਾਨੂੰ ਇੱਕ ਮਾਨਯੋਗ ਡੀਸੀ ਸਾਹਿਬ ਵੱਲੋਂ ਨਗਰ ਕੌਂਸਲ ਦੇ ਥਰੂ ਸਾਨੂੰ ਇੱਕ ਪੱਤਰ ਆਇਆ ਸੀਗਾ, ਜਿਹਦੇ ਵਿੱਚ ਲੋਕਾਂ ਨੇ ਕਾਫੀ ਨਜਾਇਜ਼ ਕਬਜ਼ੇ ਕੀਤੇ ਹੋਏ ਆ ਸਰਕਾਰੀ ਜਗ੍ਹਾ ਤੇ, ਸੜਕਾਂ ਤੇ, ਫੁੱਟਪਾਥਾਂ ਤੇ। ਉਹਦੇ ਸੰਬੰਧ ਵਿੱਚ ਅੱਜ ਨਗਰ ਕੌਂਸਲ ਨੇ ਮੁਹਿੰਮ ਚਲਾਈ ਸੀ ਵੀ ਸਾਨੂੰ ਪੁਲਿਸ ਦਾ ਸਹਿਯੋਗ ਦਿਓ, ਟ੍ਰੈਫਿਕ ਦੀ ਸਾਨੂੰ ਪ੍ਰੋਬਲਮ ਆ ਸਕਦੀ ਹੈ ਤੇ ਜਾਂ ਲੋਕਾਂ ਦੀ। ਅਸੀਂ ਮਦਦ ਦੇ ਤੌਰ ਤੇ ਇਹਨਾਂ ਦੇ ਨਾਲ ਆਏ ਹੋਏ ਹਾਂ ਜੀ ਨਗਰ ਕੌਂਸਲ ਦੇ। ਨਗਰ ਕੌਂਸਲ ਵੱਲੋਂ ਇਹ ਸਾਰੇ ਸ਼ਹਿਰ ਦੇ ਸਟੈਪ ਬਾਈ ਸਟੈਪ ਜਿਹੜੇ ਕਬਜ਼ੇ ਆ ਛੁਡਵਾਏ ਜਾ ਰਹੇ ਆ।
ਸਾਰੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਉੱਤੋਂ ਹੀ ਆਦੇਸ਼ ਆਏ ਹੋਏ ਡੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ, ਜਿਹੜੇ ਨਜਾਇਜ਼ ਕਬਜ਼ੇ ਜਾਂ ਟ੍ਰੈਫਿਕ 'ਚ ਵਿਘਨ ਪੈਂਦਾ ਹੈ, ਉਹ ਸਾਰੇ ਖਾਲੀ ਕਰਾਏ ਜਾਣ। ਇਹ ਉਸ ਆਦੇਸ਼ ਦੇ ਵਿੱਚ ਹੀ ਹੋ ਰਿਹਾ। ਸਾਡਾ ਨਗਰ ਕੌਂਸਲ ਦਾ ਇਹ 'ਚ ਕੋਈ ਰੋਲ ਨਹੀਂ। ਮੈਂ ਆਪਦੇ ਨੰਬਰ ਬਣਾਉਣ ਦੀ ਖਾਤਰ ਕਹੀ ਜਾਵਾਂ ਵੀ ਅਸੀਂ ਕਰਾਉਣੇ ਆ। ਅਸੀਂ ਸਹਿਯੋਗ ਜ਼ਰੂਰ ਦੇ ਰਹੇ ਹਾਂ। ਜੋ ਜੋ ਸਾਡੇ ਮੁਲਾਜ਼ਮ ਜਾਂਦੇ ਆ ਜਾਂ ਵਹੀਕਲ ਸਾਡੇ ਜਾਂਦੇ, ਉਹ ਸਾਰੇ ਸਾਡੇ ਜਾ ਰਹੇ ਆ, ਪਰ ਅਸੀਂ ਕਿਸੇ ਗਰੀਬ ਦੀ ਰੋਟੀ 'ਚ ਲੱਤ ਮਾਰ ਕੇ ਰਾਜੀ ਨਹੀਂ। ਅਸੀਂ ਪਹਿਲਾਂ ਇਹੀ ਬੇਨਤੀ ਕਰਦੇ ਹਾਂ ਵੀ ਇਹ ਪਹਿਲਾਂ ਹਰੇਕ ਨੂੰ ਜਗ੍ਹਾ ਦਿੱਤੀ ਜਾਵੇ, ਉਸ ਤੋਂ ਬਾਅਦ ਉਹਨੂੰ ਉਜਾੜਿਆ ਜਾਵੇ ਜਾਂ ਸਿਸਟਮ ਨੂੰ ਸ਼ਿਫਟ ਕੀਤਾ ਜਾਵੇ। ਐਮਐਲਏ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਦੀ ਸੋਚਣੀ ਵੀ ਇਹੀ ਹੈ। ਹਾਲਾਂਕਿ ਮੈਂ ਆਪੋਜੀਸ਼ਨ 'ਚ ਆ, ਮੈਂ ਉਹਨਾਂ ਦੀ ਬੁਰਾਈ ਕਰਾਂ, ਉਹਨਾਂ ਨੇ ਵੀ ਇਹੀ ਕਿਹਾ ਸੀ ਵੀ ਇਹਨਾਂ ਨੂੰ ਸੈੱਟ ਕਰਕੇ, ਪਰ ਉੱਤੋਂ ਥੋੜ੍ਹਾ ਜਿਹਾ ਆ ਬਠਿੰਡੇ ਵੀ ਤੁਸੀਂ ਵੇਖਿਆ ਹੋਣਾ, ਨਿੱਤ ਨਿਊਜ਼ ਲੱਗਦੀਆਂ, ਬਠਿੰਡੇ ਵੀ ਖਾਲੀ ਕਰਾ ਰਹੇ, ਜੈਤੋ ਵੀ ਖਾਲੀ ਕਰਾਏ ਆ, ਕੋਟਕਪੂਰੇ ਵੀ ਇੱਕ ਦੋ ਨੇ ਖਾਲੀ ਕਰਾਉਣ ਲੱਗੇ ਆ। ਉਹ ਸਾਰੇ ਪੰਜਾਬ ਦੇ ਵਿੱਚ ਹੀ ਇਹ ਮੁਹਿੰਮ ਚੱਲ ਰਹੀ ਹੈ। ਉਹਦੇ ਵਿੱਚ ਸਾਰੇ ਇਹਨਾਂ ਨੂੰ ਬੇਨਤੀ ਕੀਤੀ ਸੀ, ਪਹਿਲਾਂ ਨੋਟਿਸ ਕੱਢੇ ਸੀ, ਨੋਟਿਸ ਤੋਂ ਬਾਅਦ ਇਹਨਾਂ ਨੂੰ ਜ਼ੁਬਾਨੀ ਵੀ ਅਸੀਂ ਰਿਟਨ ਇਹਨਾਂ ਨੂੰ ਭੇਜਿਆ, ਜ਼ੁਬਾਨੀ ਵੀ ਕਹਿ ਕੇ ਆਏ ਆ ਵੀ ਇਹਨਾਂ ਨੂੰ ਕਿਰਪਾ ਕਰਕੇ ਇਹਨੂੰ ਸ਼ਿਫਟ ਕੀਤਾ ਜਾਵੇ। ਬਾਕੀ ਜਿਹੜੇ ਸਾਹਮਣੇ ਦੁਕਾਨਦਾਰ ਆ ਨਾ, ਸਾਡੀ ਮੇਨ ਪ੍ਰੋਬਲਮ ਆ ਉੱਥੇ ਸਾਹਮਣੇ ਦੁਕਾਨਦਾਰ ਕੋਈ 25,000 ਕਿਰਾਇਆ ਭਰਦਾ, ਕੋਈ 30 ਭਰਦਾ, ਕੋਈ 50,000 ਕਿਰਾਇਆ ਭਰਦਾ। ਉਹ ਜੇ ਕੋਈ ਚੀਜ਼ 50 ਰੁਪਏ ਦੀ ਵੇਚਦੇ ਆ ਤੇ ਇਹ ਉਹੀ ਚੀਜ਼ ਇਹਨਾਂ ਨੂੰ ਮਤਲਬ ਇਹਨੂੰ ਕਿਰਾਇਆ ਕੋਈ ਨਹੀਂ ਪੈਂਦਾ, ਇਹ 10 ਰੁਪਏ ਦੀ ਵੇਚਦੇ ਆ। ਕੁਆਲਿਟੀ ਮਾੜੀ ਹੋਣ ਕਰਕੇ, ਚਲੋ ਉਹਨਾਂ ਦੀ ਕੁਆਲਿਟੀ ਬੈਟਰ ਹੁੰਦੀ ਹੈ, ਉਹ ਵੀ ਇਕੱਠੇ ਹੋ ਕੇ ਅਫਸਰਾਂ ਨੂੰ ਮਿਲੇ ਜਾਂ ਐਮਐਲਏ ਸਾਹਿਬ ਨੂੰ ਮਿਲੇ। ਕੁਛ ਇੱਕ ਉਹ ਇਸ਼ੂ ਵੀ ਸੀਗਾ, ਜਿਵੇਂ ਆਮ ਟਰਾਲੀਆਂ ਬਣ ਕੇ ਪੱਕੀਆਂ ਟਰਾਲੀਆਂ ਉੱਥੇ ਲੱਗ ਗਈਆਂ। ਉਹਦੇ 'ਚ ਕੁਛ ਜਿਹੜੀ ਮਗਰੋਂ ਵੀਸੀ ਸਾਹਿਬ ਦੀ ਚਿੱਠੀ ਵੀ ਆਈ ਹੈ ਸਾਨੂੰ ਵੀ ਇੱਥੇ ਕੋਈ ਗਲਤ ਕੰਮ ਹੁੰਦਾ, ਨਸ਼ਾ ਵਿਕਦਾ ਜਾਂ ਕੋਈ ਉਹਦੇ, ਉਹ ਵੀ ਕਈ ਕਈ ਕਾਰਨ, ਨਿੱਕੇ ਨਿੱਕੇ ਕਾਰਨ ਕਰਕੇ ਇਹ ਸਾਰੇ ਕਬਜ਼ੇ ਚੱਕੇ ਗਏ ਆ। ਪਰ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਟ੍ਰੈਫਿਕ 'ਚ ਵਿਘਨ ਨਾ ਪਾਓ, ਆਪਦਾ ਕੰਮ ਕਰੀ ਜਾਓ, ਰੇਹੜੀ ਲਾ ਲਓ ਕੱਲੀ, ਪਰ ਉੱਤੇ ਛੱਤ ਪਾਉਣ ਦਾ ਕੋਈ ਤੁਹਾਨੂੰ ਕੋਈ ਅਧਿਕਾਰ ਨਹੀਂ ਪੱਕਾ।